ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 155। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਦੀਆਂ ਇਹਨਾਂ ਪੰਕਤੀਆਂ ਤੇ ਵਿਚਾਰ ਕਰਦੇ ਹਾਂ, ਜਿਹੜੇ ਸਾਡੇ ਹਿਰਦੇ ਤੇ ਚੋਟ ਮਾਰਦੀਆਂ ਹਨ, ਸਮਝਾਉਂਦੀਆਂ ਹਨ ਕਿ ਜੀਵਨ ਤੈਨੂੰ ਮਿਲਿਆ ਹੈ ਤੇ ਇਸ ਨੂੰ ਅਜਾਈਂ ਜ਼ਾਇਆ ਨਾ ਕਰ, ਸਤ ਸੰਗਤ ਕਰਕੇ ਇਸ ਦਾ ਪਾਰ ਉਤਾਰਾ ਕਰ। ਆਓ ਵਿਚਾਰਦੇ ਹਾਂ। ਆਸਾ ਮਹਿਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹਰੀਆ, ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ ਜੀ, ਗੁਰੂ ਜੀ ਕਹਿੰਦੇ ਹਨ, ਹੇ ਮਨੁੱਖ, ਤੈਨੂੰ ਮਾਤਾ ਪਿਤਾ ਤੋਂ ਜੀਵਨ ਮਿਲਿਆ ਹੈ, ਇਹ ਮਨੁੱਖਾ ਜਨਮ ਮਿਲਿਆ ਹੈ, ਮਨੁੱਖਾ ਸਰੀਰ ਮਿਲਿਆ ਹੈ ਮਾਤਾ ਪਿਤਾ ਤੋਂ। ਮਾਤਾ ਦਾ ਰਕਤ, ਪਿਤਾ ਦਾ ਬਿੰਦ, ਦੋਨੋਂ ਮਿਲ ਕੇ ਬੱਚਾ ਪੈਦਾ ਕਰਦੇ ਹਨ, ਜਿਨ੍ਹਾਂ ਵਿੱਚ ਦੋਨਾਂ ਦੀ ਉਸ ਉਮਰ ਤੱਕ ਦੇ ਸੰਸਕਾਰ ਮਨ ਵਿੱਚ ਜਿਹੜੇ ਪਏ ਹੁੰਦੇ ਹਨ, ਉਹ ਤਨ ਦੇ ਨਾਲ ਮਨ ਵੀ ਨਾਲ ਹੀ ਆਉਂਦਾ ਹੈ। ਬੱਚੇ ਦੇ ਵਿੱਚ ਸਰੀਰ, ਮਾਤਾ ਪਿਤਾ ਤੋਂ ਸਰੀਰ ਵੀ ਮਿਲਦਾ ਹੈ ਤੇ ਸੰਸਕਾਰ ਵੀ ਮਿਲਦੇ ਹਨ, ਜੋ ਸਾਡੇ ਜੀਵਨ ਨੂੰ ਚਲਾਉਂਦੇ ਹਨ, ਜਿਹੜੇ ਕਿ ਚੰਗੇ ਜਾਂ ਮੰਦੇ, ਬੁਰੇ ਜਾਂ ਪਵਿੱਤਰ ਸੰਸਕਾਰ ਹੁੰਦੇ ਹਨ। ਉਹਨਾਂ ਨਾਲ ਹੀ ਅਸੀਂ ਆਪਣੇ ਜ਼ਿੰਦਗੀ ਦੀਆਂ ਸੋਚਾਂ ਸੋਚ ਕੇ ਫੈਸਲੇ ਲੈਂਦੇ ਹਾਂ ਤੇ ਚਲਾਉਂਦੇ ਹਾਂ।
ਉਹਨਾਂ ਸੰਸਕਾਰ ਦੇ ਅਨੁਸਾਰ ਹੀ ਅਸੀਂ ਜੀਵਨ ਜੀ ਜਾਂਦੇ ਹਾਂ, ਤਾਂ ਇਸੇ ਤਰ੍ਹਾਂ ਅਸੀਂ ਦੁੱਖ ਸੁੱਖ ਭੋਗ ਕੇ ਚੰਗੇ ਮਾੜੇ ਜਾਂ ਪਤਾ ਨਹੀਂ ਕੀ ਕੀ ਕਰਾਂਗੇ, ਕੀ ਨਹੀਂ ਕਰਾਂਗੇ, ਕਿਹੋ ਜਿਹੇ ਸੰਸਕਾਰ ਹਨ, ਉਹਨਾਂ ਦਾ ਕੀ ਕੀ ਅਸਰ ਹੋਵੇਗਾ, ਉਹ ਕਰਕੇ ਭੋਗ ਕੇ ਅਸੀਂ ਇਸ ਦੁਨੀਆ ਤੋਂ ਚਲੇ ਜਾਵਾਂਗੇ। ਪਰ ਗੁਰੂ ਜੀ ਸੁਮੱਤ ਬਖਸ਼ ਰਹੇ ਹਨ, ਕਹਿ ਰਹੇ ਹਨ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਜ਼ਿੰਦਗੀ ਵਿੱਚ ਸੱਚੇ ਕਰਮ ਕਰ, ਸੱਚੀ ਸੰਗਤ ਕਰ, ਸਤਿਪੁਰਖਾਂ ਦੀ ਸੰਗਤ ਕਰ, ਮਹਾਂਪੁਰਸ਼ਾਂ ਦੀ ਸੰਗਤ ਕਰ, ਜਿਨ੍ਹਾਂ ਨੂੰ ਸੱਚ ਦਾ, ਪ੍ਰਭੂ ਦਾ ਗਿਆਨ ਹੋ ਗਿਆ ਹੈ, ਉਹਨਾਂ ਨੇ ਜਾਂ ਪਾ ਲਿਆ ਹੈ। ਸੰਤ, ਮਹਾਤਮਾ, ਭਗਤ ਜਨ, ਸਿੱਧ ਪੁਰਸ਼, ਜਿਨ੍ਹਾਂ ਨੇ ਭਗਤੀਆਂ ਕਰਕੇ ਪ੍ਰਾਪਤ ਕਰ ਲਿਆ, ਉਹਨਾਂ ਮਹਾਨ ਪੁਰਸ਼ਾਂ ਦੀਆਂ ਸੰਗਤ ਕਰ, ਜੋ ਭਰਮਵਾਦ ਤੋਂ ਬਚੇ ਹੋਏ ਹਨ, ਜਿਨ੍ਹਾਂ ਦੇ ਉੱਤੇ ਕੋਈ ਭਰਮਵਾਦ ਦਾ ਅਸਰ ਨਹੀਂ ਹੈ, ਨਿਰੋਲ ਸੱਚ ਨਾਲ ਜੁੜੇ ਹੋਏ ਹਨ, ਉਹਨਾਂ ਲੋਕਾਂ ਦੀ ਸੰਗਤ ਕਰ ਤੇ ਫਿਰ ਆਪਣੇ ਜੀਵਨ ਨੂੰ ਸੁਧਾਰ ਲੈ, ਚੰਗਾ ਬਣਾ ਲੈ, ਪਵਿੱਤਰ ਬਣਾ ਲੈ। ਪਵਿੱਤਰ ਬਣਾ ਲਵੇਂਗਾ ਤਾਂ ਸੁੱਖ ਪਾਵੇਂਗਾ। ਸੰਸਕਾਰ ਪਵਿੱਤਰ ਹੋ ਜਾਣਗੇ ਤਾਂ ਕਰਮ ਚੰਗੇ ਹੋ ਜਾਣਗੇ, ਜੀਵਨ ਚੰਗਾ ਬਣ ਜਾਵੇਗਾ, ਸੁਖੀ ਹੋ ਜਾਵੇਗਾ। ਈਸ਼ਵਰ ਨਾਲ ਇੱਕਮਿਕਤਾ ਵੀ ਹੋ ਸਕਦੀ ਹੈ ਜਾਂ ਈਸ਼ਵਰ ਦੇ ਬਹੁਤ ਨੇੜੇ ਵੀ ਪਹੁੰਚ ਸਕਦੇ ਹਾਂ ਚੰਗੇ ਭਾਗਾਂ ਨਾਲ। ਸਾਨੂੰ ਮਨੁੱਖਾਂ ਨੂੰ ਈਸ਼ਵਰ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਈਸ਼ਵਰ ਦੇ ਰਸਤੇ 'ਤੇ ਜਾਣਾ, ਈਸ਼ਵਰ ਦੇ ਕਰਮ ਕਰਨੇ, ਪਵਿੱਤਰ ਕਰਮ ਕਰਨੇ, ਚੰਗੇ ਕਰਮ ਕਰਕੇ ਹੀ ਅਸੀਂ ਆਪਣਾ ਜੀਵਨ ਚੰਗਾ ਸੁਧਾਰ ਸਕਦੇ ਹਾਂ, ਬਣਾ ਸਕਦੇ ਹਾਂ। ਸਾਡਾ ਜੀਵਨ ਚੰਗਾ ਹੋਏਗਾ ਤਾਂ ਸਾਡੇ ਬੱਚਿਆਂ ਦਾ ਵੀ ਜੀਵਨ ਚੰਗਾ ਅੱਗੋਂ ਹੋਏਗਾ। ਅਸੀਂ ਉਹ ਆਪਣੇ ਸੰਸਕਾਰ ਅੱਗੇ ਫਿਰ ਬੱਚਿਆਂ ਨੂੰ ਦੇਣੇ ਹਨ, ਉਹਨਾਂ ਨੇ ਆਪਣੇ ਬੱਚਿਆਂ ਨੂੰ ਦੇਣੇ ਹਨ। ਇਸ ਤਰ੍ਹਾਂ ਸਿਲਸਿਲਾ ਚੱਲਦਾ ਰਹਿੰਦਾ ਹੈ। ਇਹਦੇ ਵਿੱਚ ਇੱਕ ਬ੍ਰੇਕ ਇਹ ਦਿੱਤੀ ਗਈ ਹੈ ਗੁਰੂ ਜੀ ਨੇ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਬਾਕੀ ਸਾਰੇ ਕਰਮ ਤਾਂ ਤੁਸੀਂ ਰੋਟੀ ਕਮਾਉਣੀ ਹੈ ਅਤੇ ਖਾਣੀ ਹੈ ਅਤੇ ਉੱਦਾਂ ਕਰਨਾ ਹੈ। ਆਨੰਦ ਅਵਸਥਾ ਤਾਂ ਸਿਰਫ ਤੇ ਸਿਰਫ ਨਾਮ ਸਿਮਰਨ, ਪ੍ਰਭੂ ਦੇ ਗੁਣ ਗਾਉਣ ਨਾਲ ਅਤੇ ਅਪਣਾਉਣ ਨਾਲ ਹੀ ਮਿਲ ਸਕਦੀ ਹੈ। ਪਵਿੱਤਰ ਜ਼ਿੰਦਗੀ, ਚੰਗੀ ਜ਼ਿੰਦਗੀ, ਖੁਸ਼ਹਾਲ, ਸੁਖਾਵੀਂ, ਸੁਖਾਲੀ ਜ਼ਿੰਦਗੀ ਤਾਂ ਈਸ਼ਵਰ ਦੇ ਨਾਲ ਜੁੜਨ ਕਰਕੇ ਹੀ ਮਿਲ ਸਕਦੀ ਹੈ। ਹੁਣ ਗੁਰਸਿੱਖਾਂ ਲਈ ਤਾਂ ਬੜੀਆਂ ਹਦਾਇਤਾਂ ਹਨ, ਗੁਰੂ ਸਾਹਿਬ ਨੇ ਦਿੱਤੀਆਂ ਹਨ। ਸਤਿਗੁਰ ਕਾ ਜੋ ਸਿੱਖ ਕਹਾਵੇ, ਬਲਕਿ ਉਠ ਹਰ ਨਾਮ ਧਿਆਵੈ, ਫਿਰ ਦਿਵਸ ਚੜ੍ਹੇ ਗੁਰਬਾਣੀ ਗਾਵੈ। ਅਸੀਂ ਸੱਚੀ ਸੰਗਤ ਕਰਨੀ ਹੈ। ਸਾਡੇ ਕੋਲ ਬੜੀ ਸਾਡੀ ਖੁਸ਼ਕਿਸਮਤੀ ਹੈ, ਇਸ ਯੁੱਗ ਦੇ ਵਿੱਚ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਹਨ, ਸੱਚੀ ਉਪਦੇਸ਼ ਦਿੰਦੇ ਹਨ, ਸੱਚੀ ਬਾਣੀ ਹੈ, ਸਭ ਕੁਝ ਉਹਦੇ ਵਿੱਚ ਸੱਚ ਹੀ ਸੱਚ ਹੈ। ਅਸੀਂ ਸਵੇਰੇ ਗੁਰਦੁਆਰੇ ਜਾਂਦੇ ਹਾਂ ਤਾਂ ਉੱਥੋਂ ਅਸੀਂ ਚੰਗੀ ਕਥਾ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸੁਣਨ ਨੂੰ ਮਿਲਦੀ ਹੈ। ਉਹ ਸੁਣਨੀ ਚਾਹੀਦੀ ਹੈ, ਵਿਚਾਰਨੀ ਚਾਹੀਦੀ ਹੈ ਅਤੇ ਆਪਣੇ ਸਰੀਰ ਮਨ ਦੇ ਵਿੱਚ ਲਿਆ ਕੇ ਅਮਲ ਕਰਨੀ ਚਾਹੀਦੀ ਹੈ, ਉਹਨੂੰ ਅਮਲ ਵਿੱਚ ਲਿਆਉਣਾ ਚਾਹੀਦਾ ਹੈਗਾ। ਸੱਚੇ ਪੁਰਖਾਂ ਨਾਲ ਸੰਗਤ ਕਰਾਂਗੇ, ਦੋਸਤੀ ਉਹਨਾਂ ਨਾਲ ਹੀ ਕਰੀਏ, ਸਾਕਤ ਨਾਲ ਨਾ ਕਰੀਏ, ਭਗਤ ਨਾਲ ਕਰੀਏ, ਸੱਚੇ ਮਨੁੱਖ ਨਾਲ ਕਰੀਏ, ਜਿਸ ਦੇ ਚਿਹਰੇ 'ਤੇ ਨੂਰ ਹੋਵੇ, ਮੁਸਕਰਾਉਂਦਾ ਹੋਵੇ, ਜਿਸ ਪਾਸ ਬੈਠਿਆਂ ਹੀ ਸੱਚ ਦੀ ਖੁਸ਼ਬੂ ਆਵੇ, ਆਨੰਦ ਆਵੇ, ਉਹੋ ਜਿਹੇ ਮਨੁੱਖਾਂ ਦੇ ਨਾਲ ਅਸੀਂ ਸੰਗਤ ਕਰੀਏ, ਆਪਣਾ ਜੀਵਨ ਸੁਧਾਰੀਏ ਅਤੇ ਪ੍ਰਭੂ ਨਾਲ ਜੁੜੀਏ, ਸੁੱਖ ਪਾਈਏ, ਆਨੰਦ ਪਾਈਏ। ਇਹੀ ਜੀਵਨ ਦਾ ਮਕਸਦ ਹੈ, ਇਹ ਪ੍ਰਾਪਤ ਕਰਨਾ ਹੀ ਜ਼ਰੂਰੀ ਹੈ। ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਨਾਮ, ਕੇਵਲ ਨਾਮ। ਇਸ ਦੇ ਉੱਤੇ ਸਟ੍ਰੈਸ ਦਿੱਤਾ ਹੋਇਆ, ਅਸੀਂ ਵੀ ਇਸ ਨੂੰ ਮੰਨਣਾ ਹੈ, ਕਰਨਾ ਹੈ। ਭਜ ਕੇਵਲ ਨਾਮ, ਨਾਮ ਹੀ ਮੰਨਣਾ ਹੈ। ਪਰਮਾਤਮਾ ਦਾ ਨਾਮ, ਪਰਮਾਤਮਾ ਭਾਵ ਪਰਮਾਤਮਾ ਹੀ, ਨਾਮ ਦਾ ਮਤਲਬ ਹੈ ਪਰਮਾਤਮਾ। ਉਸ ਨੂੰ ਧਿਆਉਣਾ ਹੈ, ਉਸ ਨੂੰ ਯਾਦ ਕਰਨਾ ਹੈ, ਉਸ ਦੇ ਗੁਣ ਗਾਉਣੇ ਹਨ, ਉਹਨਾਂ ਨੂੰ ਜ਼ਿੰਦਗੀ ਵਿੱਚ ਅਪਣਾਉਣਾ ਹੈ। ਇਹ ਸਾਡਾ ਕਰਮ ਹੋਣਾ ਚਾਹੀਦਾ ਹੈ। ਇਹੀ ਗੁਰੂ ਜੀ ਦੱਸ ਰਹੇ ਹਨ ਸਾਨੂੰ। ਆਓ ਵੀਰੋ ਤੇ ਭੈਣੋ, ਅਮਲ ਕਰੀਏ ਤੇ ਸੁਖੀ ਰਹੀਏ, ਸਦਾ ਸੁਖੀ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰਜੀਤ ਸਿੰਘ। ਗੁਰਬਾਣੀ ਵਿਚਾਰ ਚੰਗੇ ਲੱਗੇ ਹੋਣ ਤਾਂ ਇਸ ਚੈਨਲ Nirol Sach Da Gyan TV ਨੂੰ ਅਪਣਾ ਲਵੋ, ਰੋਜ਼ਾਨਾ ਸੁਣੋ, ਸੱਚ ਦੀ ਹੀ ਗੱਲ ਇੱਥੋਂ ਪ੍ਰਾਪਤ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।